ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਹ ਵੱਡੀ ਖਬਰ ਪੰਜਾਬ ਦੇ ਹਜ਼ਾਰਾਂ ਬੱਚਿਆਂ ਦੇ ਭਵਿੱਖ ਨਾਲ ਜੁੜੀ ਹੋਈ ਹੈ। ਸਾਡੀ ਪੰਜਾਬ ਸਰਕਾਰ ਨੇ ਸਿੱਖਿਆ ਖੇਤਰ ਵਿੱਚ ਇੱਕ ਵੱਡਾ ਕਦਮ ਚੁੱਕਦਿਆਂ ਸਤਾਰਾਂ ਹਜ਼ਾਰ ਕਰੋੜ ਰੁਪਏ ਤੋਂ ਵੱਧ ਬਜਟ ਰੱਖਿਆ ਹੈ। ਹੁਣ ਸਰਕਾਰੀ ਸਕੂਲ ਸਿਰਫ ਨਾਮ ਮਾਤਰ ਨਹੀਂ ਰਹਿਣਗੇ, ਉਹਨਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਨਵੇਂ ਅਧਿਆਪਕ ਭਰਤੀ ਕੀਤੇ ਜਾ ਰਹੇ ਹਨ ਅਤੇ ਵਿਦਿਆਰਥੀਆਂ ਨੂੰ ਚੰਗੀ ਸਿੱਖਿਆ ਦੇਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਚਲੋ ਹੁਣ ਸੁਣਦੇ ਹਾਂ CM Bhagwant ਮਾਨ ਜੀ ਦੀ ਜ਼ੁਬਾਨੀ, ਉਹ ਇਸ ਬਾਰੇ ਕੀ ਕਹਿ ਰਹੇ ਨੇ।
ਪਹਿਲੀ ਵਾਰ ਹੋਇਆ ਕਿ ਸਤਾਰਾਂ ਹਜ਼ਾਰ ਕਰੋੜ ਤੋਂ ਜ਼ਿਆਦਾ ਬਜਟ ਐਜੂਕੇਸ਼ਨ ਵਾਸਤੇ ਰੱਖਿਆ ਗਿਆ। ਉੱਨੀ ਹਜ਼ਾਰ ਦੋ ਸੌ ਸਕੂਲ ਹੈ, ਲਗਭਗ ਸਾਰੇ ਸਕੂਲਾਂ ਦੀਆਂ ਜਿਹੜੀਆਂ ਬਾਉਂਡਰੀਆਂ ਬਣ ਗਈਆਂ। ਬਹੁਤ ਸਾਰੇ ਸਕੂਲਾਂ ਦੀਆਂ ਬਾਉਂਡਰੀਆਂ ਹੀ ਨਹੀਂ ਸੀਗੇ, ਪਸ਼ੂ ਡੰਗਰ ਫਿਰਦੇ ਰਹੇ ਸੀ। ਲਗ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਬੈਠਣ ਵਾਸਤੇ ਬੈਂਚ ਤੇ ਬਾਥਰੂਮ ਤੋਂ ਬਿਨਾਂ ਕੋਈ ਸਕੂਲ ਨਹੀਂ। ਟੀਚਰਾਂ ਦੀਆਂ ਭਰਤੀਆਂ ਹਰ ਰੋਜ਼, ਹੁਣ ਹਜੇ ਚੌਦਾਂ ਸੌ ਟੀਚਰ ਹਜੇ ਹੋਰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਪ੍ਰਿੰਸੀਪਲ ਉਹ ਇੱਕ ਲੀਗਲ ਜਿਹੜਾ ਮਾਮਲਾ ਫਸਿਆ ਹੋਇਆ ਸੀ, ਉਹਨੂੰ ਵੀ ਕਲੀਅਰ ਕਰਕੇ ਕਿ ਕਿ ਕਿਹੜੇ ਪ੍ਰਮੋਟਿਡ ਪ੍ਰਿੰਸੀਪਲ ਬਣਨਗੇ, ਕਿਹੜੇ ਡਾਇਰੈਕਟ ਰੱਖਣੇ ਨੇ, ਉਹ ਵੀ ਆਉਣ ਵਾਲੇ ਦਿਨਾਂ 'ਚ ਫੈਸਲਾ ਹੋਊ।